ਕਲਯੁੱਗ ਦੇ ਵਿੱਚ ਅੱਗੇ ਅੱਗੇ ਕੀ ਵਰਤੇਗਾ, ਜਿਸ ਦੇ ਬਾਰੇ ਅਸੀਂ ਬਹੁਤਾ ਜਿਹੜਾ ਹੈ ਉਹ ਨਹੀਂ ਜਾਣਦੇ। ਜਿਹੜੀਆਂ ਗੱਲਾਂ ਸਤਿਗੁਰੂ Dhan Guru Gobind Singh Ji ਮਹਾਰਾਜ ਜੀ ਨੇ ਕਰਕੇ ਸਾਨੂੰ ਸੁਚੇਤ ਕਰ ਦਿੱਤਾ ਵੀ ਸਿੱਖੋ ਸੁਚੇਤ ਹੋ ਜਾਓ, ਨਹੀਂ ਤੁਹਾਡਾ ਹਾਲ ਜਿਹੜਾ ਬਹੁਤ ਮਾੜਾ ਹੋ ਜਾਏਗਾ, ਉਹਨਾਂ ਲੋਕਾਂ ਵਾਲਾ ਹਾਲ ਹੋਏਗਾ, ਨਾ ਘਰ ਦੇ ਨਾ ਘਾਟ ਦੇ। ਸੁਚੇਤ ਹੋਵੋ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ Dhan Guru Gobind Singh Ji ਮਹਾਰਾਜ ਜੀ ਨੇ ਸਾਰੀ ਗੱਲ ਜਿਹੜੀ ਹੈ ਉਹ ਸਪਸ਼ਟ ਕਰ ਦਿੱਤੀ ਹੈ ਕਿ ਸਿੱਖੋ ਇਸ ਗੱਲ ਨੂੰ ਯਾਦ ਰੱਖਿਆ ਜੇ, ਕਹਿੰਦੇ ਭਾਈ ਆਉਣ ਵਾਲਾ ਸਮਾਂ ਜਿਹੜਾ ਹੈ ਨਾ ਬੜਾ ਭਿਆਨਕ ਆ ਰਿਹਾ ਹੈ ਤੇ ਇਸ ਸਮੇਂ ਦੇ ਵਿੱਚ ਕਹਿੰਦੇ ਤੁਹਾਨੂੰ ਸਭ ਤੋਂ ਵੱਧ ਜਿਹੜੀਆਂ ਮੁਸ਼ਕਲਾਂ ਨੇ, ਔਕੜਾਂ ਨੇ, ਉਹਨਾਂ ਦਾ ਸਾਹਮਣਾ ਜਿਹੜਾ ਹੈ ਨਾ ਉਹ ਕਰਨਾ ਪਏਗਾ। ਸਿੱਖੋ ਤੁਸੀਂ ਇਸ ਗੱਲ ਤੋਂ ਮੁਨਕਰ ਨਾ ਹੋਵੋ, ਤੁਸੀਂ ਇਸ ਗੱਲ ਤੋਂ ਬਾਹਰ ਨਾ ਹੋਵੋ, ਇਸ ਗੱਲ ਤੋਂ ਭੱਜੋ ਨਾ। ਕਹਿੰਦੇ ਤੁਹਾਡਾ ਜਿਹੜਾ ਛੁਟਕਾਰਾ ਹੈ ਉਹ ਗੁਰੂ ਤੋਂ ਬਿਨਾਂ ਨਹੀਂ ਹੋਣਾ, ਸਤਿਗੁਰੂ ਤੋਂ ਬਿਨਾਂ ਨਹੀਂ ਹੋਣਾ, ਪਾਤਸ਼ਾਹ ਤੋਂ ਬਿਨਾਂ ਨਹੀਂ ਹੋਣਾ। ਕਹਿੰਦੇ ਸਤਿਗੁਰੂ ਦੀ ਪਾਵਨ ਬਾਣੀ ਦੇ ਨਾਲ ਹੀ ਤੁਹਾਡਾ ਛੁਟਕਾਰਾ ਹੋਣਾ ਆ। ਇਹ ਗੱਲ ਤਾਂ ਸਪਸ਼ਟ ਹੋ ਗਈ। ਕਹਿੰਦੇ ਕਲਯੁੱਗ ਦੇ ਵਿੱਚ ਜਿਹੜੀਆਂ ਹੋਰ ਚੀਜ਼ਾਂ ਨੇ ਵਰਤਣੀਆਂ ਨੇ, ਕਹਿੰਦੇ ਵੀ ਗੁਰੂ 'ਤੇ ਭਰੋਸਾ ਨਾ ਕਰਨਾ, ਸਤਿਗੁਰ ਸੱਚੇ ਪਾਤਸ਼ਾਹ ਦਾ ਭੈ ਵੀ ਨਾ ਰਹਿਣਾ, ਲੋਗਨ ਰਾਮ ਖਿਲੌਣਾ ਜਾਣਾ। ਕਹਿੰਦੇ ਸਭ ਤੋਂ ਵੱਡੀ ਜਿਹੜੀ ਗੱਲ ਹੈ ਇਹ ਵਰਤੇਗੀ ਵੀ ਲੋਕਾਂ ਨੇ ਪਰਮਾਤਮਾ ਦਾ, ਆਪਣੇ ਗੁਰੂ ਦਾ ਵੀ ਜਿਹੜਾ ਹੈ ਉਹ ਯਕੀਨ ਨਹੀਂ ਕਰਨਾ, ਭਰੋਸਾ ਨਹੀਂ ਕਰਨਾ। ਸਾਧ ਸੰਗਤ, ਕਹਿੰਦੇ ਇਹ ਲੋਕ ਉਹਨੂੰ ਵੀ ਖਿਡੌਣੇ ਦੀ ਤਰ੍ਹਾਂ ਸਮਝਣਗੇ ਵੀ ਇਹ ਪਰਮਾਤਮਾ ਜਿਹੜਾ ਹੈ ਭਾਈ ਸਾਡਾ ਕੀ ਕਰ ਲਏਗਾ। ਅੱਜ ਬੇਅਦਬੀਆਂ ਹੋ ਰਹੀਆਂ ਨੇ ਅਤੇ ਸ਼ਰੇਆਮ ਗੁਰੂ ਦੀ ਹਜ਼ੂਰੀ ਦੇ ਵਿੱਚ ਗਲਤ ਕੰਮ ਹੋ ਰਹੇ ਨੇ। ਵੇਖ ਕੇ ਇੰਝ ਹੀ ਲੱਗਦਾ ਵੀ ਲੋਕਾਂ ਨੇ ਰੱਬ ਦਾ ਡਰ ਜਿਹੜਾ ਹੈ ਬਿਲਕੁਲ ਹੀ ਚੱਕ ਦਿੱਤਾ। ਦੂਜੇ ਚਲੋ ਕਰਨ ਕਰਨ, ਜਦੋਂ ਇੱਥੇ ਸਾਡੇ ਵਾਲੇ ਨਹੀਂ ਟਿਕਦੇ ਹੈਗੇ, ਸਾਡੇ ਵਾਲੇ ਕੁਝ ਲੋਕ ਜਿਹੜੇ ਧਰਮ ਦੇ ਨਾਮ ਦਾ ਧਰਮ ਦਾ ਬਾਣਾ ਪਾ ਕੇ ਉਹ ਲੋਕ ਇੱਦਾਂ ਦੀਆਂ ਹਰਕਤਾਂ ਕਰਦੇ ਨੇ ਸਾਧ ਸੰਗਤ, ਤਾਂ ਬੜਾ ਗੁੱਸਾ ਆਉਂਦਾ ਹੈ ਵੀ ਇਹ ਲੋਕ ਅਕਸਰ ਕਰਦੇ ਕੀ ਪਏ ਨੇ। ਇਹਨਾਂ ਲੋਕਾਂ ਨੂੰ ਰੱਤੀ ਭਰ ਵੀ ਭੈ ਨਹੀਂ ਹੈਗਾ। ਇਹਨਾਂ ਨੇ ਕੀ ਬਾਣਾ ਜਿਹੜਾ ਹੈ ਪਾਇਆ ਹੋਇਆ ਹੈ, ਕੇਵਲ ਇੱਦਾਂ ਕਰਕੇ ਪਾਇਆ ਹੋਇਆ ਵੀ ਬਸ ਨਾਮ ਦਾ ਹੀ, ਵੀ ਆਪਾਂ ਨੂੰ ਗੁਰੂ ਨਾਲ ਕੋਈ ਮਤਲਬ ਨਹੀਂ ਹੈਗਾ। ਮੈਂ ਹੈਰਾਨ ਹੋਇਆ, ਕੋਈ ਧਾਰਮਿਕ ਫਿਲਮ ਬਣਾਉਂਦਾ ਹੈ, ਚਲੋ ਮੈਂ ਨਾਮ ਨਹੀਂ ਲੈਂਦਾ, ਉਹ ਫਿਲਮ ਨੂੰ ਦਿਖਾਉਣ ਵਾਸਤੇ ਉਹ ਕਹਿੰਦੇ ਵੀ ਜਥੇਬੰਦੀਆਂ ਨੂੰ ਫਿਲਮ ਦਿਖਾ ਦਿਓ, ਫਿਲਮ ਬਣਾ ਲਈ ਅਤੇ ਜਥੇਬੰਦੀਆਂ ਕੋਲੇ ਆਇਆ ਅਤੇ ਉਹਨਾਂ ਨੇ ਕੀ ਕੀਤਾ, ਫਿਲਮ ਦੇਖ ਲਵਾਂਗੇ, ਦੋ ਲੱਖ ਦੇ ਦਿਓ, ਚਾਰ ਲੱਖ ਦੇ ਦਿਓ, ਦਸ ਦਸ ਲੱਖ ਵੀ ਲੈ ਲਿਆ।
ਫਿਲਮ ਦੇਖਣ ਦੇਖਣ ਦਾ ਵੀ ਇਹਦੇ ਵਿੱਚ ਕੋਈ ਗਲਤੀ ਤਾਂ ਨਹੀਂ, ਅਸੀਂ ਇਹਨੂੰ ਰਿਲੀਜ਼ ਕਰ ਸਕਦੇ ਹਾਂ। ਉਹ ਬੰਦਾ ਅੰਦਰੋਂ ਟੁੱਟਿਆ, ਉਹ ਬੰਦਾ ਕਹਿੰਦਾ ਵੀ ਮੇਰੇ ਨਾਲ ਯਾਰ ਇੱਦਾਂ, ਕਹਿੰਦੇ ਚੰਗਾ ਅਤੇ ਵਧੀਆ ਕੰਟੈਂਟ ਕੌਣ ਤਿਆਰ ਕਰੇਗਾ ਜੇਕਰ ਬੰਦੇ ਨੂੰ ਇੱਦਾਂ ਹੀ ਜ਼ਲੀਲ ਕੀਤਾ ਜਾਏਗਾ। ਕਿੱਥੇ ਤੇ ਉਹਨੂੰ ਹੱਲਾਸ਼ੇਰੀ ਦੇਣੀ ਸੀ ਵੀ ਚਲੋ ਕੋਈ ਗੱਲ ਨਹੀਂ ਭਾਈ, ਤੂੰ ਵਧੀਆ ਚੀਜ਼ ਬਣਾਈ ਹੈ, ਅਸੀਂ ਦੇਖਦੇ ਹਾਂ, ਅਤੇ ਜੇ ਕੋਈ ਚੀਜ਼ ਗੁਰਮਤਿ ਤੋਂ ਉਲਟ ਲੱਗੀ, ਇੱਧਰ ਉੱਧਰ ਲੱਗੀ, ਭਾਈ ਉਹਦੇ ਵਿੱਚ ਬਦਲਾਅ ਕਰ ਦਿਓ, ਪਰ ਕੋਈ ਗੱਲ ਨਹੀਂ, ਤੁਸੀਂ ਬਹੁਤ ਵਧੀਆ ਕੰਮ ਕੀਤਾ। ਉਹ ਬੰਦੇ ਦਾ ਸਾਨੂੰ ਸਤਿਕਾਰ ਕਰਨਾ ਚਾਹੀਦਾ। ਪਰ ਨਹੀਂ, ਧਰਮ ਦੇ ਨਾਂ 'ਤੇ ਪਾਏ ਹੋਏ ਲੋਕਾਂ ਦੇ ਜਿਹੜੇ ਬਾਣੇ ਨੇ, ਵੰਡੀਆਂ ਨੇ ਵਿਸ਼ੇਸ਼, ਇਹਨਾਂ ਲੋਕਾਂ ਨੇ ਧਰਮ ਨੂੰ, ਪੰਥ ਨੂੰ ਜਿਹੜਾ ਹੈ ਇਸ ਤਰ੍ਹਾਂ ਜਲੀਲ ਕੀਤਾ ਜਾ ਰਿਹਾ ਹੈ, ਪੰਥ ਨੂੰ ਮਾੜਾ ਕਹਾਇਆ ਜਾ। ਉਹ ਕਹਿੰਦੇ ਅਸੀਂ ਪੰਥ ਦੇ ਜੀ ਬਹੁਤ ਵੱਡੇ ਰਾਖੇ ਹਾਂ ਜੀ। ਸਤਿਗੁਰੂ ਪਹਿਲਾਂ ਹੀ ਕਹਿ ਗਏ ਸੀ, ਕਹਿੰਦੇ ਭਾਈ ਇਹੋ ਜਿਹੇ ਲੋਕਾਂ ਤੋਂ ਬਚਿਓ ਜਿਹੜੇ ਧਰਮ ਦੇ ਨਾਮ 'ਤੇ ਲੋਕਾਂ ਨੂੰ ਲੁੱਟਣਗੇ, ਧਰਮ ਦੇ ਨਾਮ 'ਤੇ ਠੱਗੀਆਂ ਮਾਰਨਗੇ, ਇਹੋ ਜਿਹੇ ਲੋਕਾਂ ਤੋਂ ਬਚਿਓ। ਅੱਗੇ ਬਾਦਸ਼ਾਹ ਜੀ ਕਹਿੰਦੇ ਗੁਰੂ ਦੇ ਨਾਮ ਦਾ, ਗੁਰੂ ਦੇ ਭੈ ਦਾ ਵੀ ਇਹਨਾਂ ਲੋਕਾਂ ਨੂੰ ਜਿਹੜਾ ਹੈ ਕੋਈ ਮਤਲਬ ਨਹੀਂ ਹੋਏਗਾ। ਆਪੋ ਆਪਣੀਆਂ ਜਿਹੜੀਆਂ ਇਹ ਲੋਕ ਜੇਬਾਂ ਗਰਮ ਕਰਨਗੇ। ਕਹਿੰਦੇ ਸਿੱਖੋ ਸੁਚੇਤ ਹੋ ਜਾਓ, ਨਹੀਂ ਇਹ ਲੋਕ ਤੁਹਾਨੂੰ ਲੁੱਟ ਲੈਣਗੇ। ਧਰਮ ਦੇ ਨਾਮ 'ਤੇ ਪੰਥ ਦਾ ਠੇਕਾ ਦਾ ਪਾ ਕੇ, ਬਾਣਾ ਪਾ ਕੇ, ਕਹਿੰਦੇ ਭਾਈ ਤੁਹਾਨੂੰ ਤਾਂ ਇਹ ਲੋਕ ਖਤਮ ਕਰ ਦੇਣਗੇ। ਭਾਵ ਕਿ ਤੁਹਾਡੇ ਵਿੱਚ ਇਹੋ ਜਿਹੇ ਸਿੱਖ ਹੋਣਗੇ ਜਿਨ੍ਹਾਂ ਨੂੰ ਮਤਲਬ ਕੇਵਲ ਆਪਣੀਆਂ ਜਾਇਦਾਦਾਂ ਨਾਲ ਹੋਵੇਗਾ, ਤੁਹਾਡੇ ਪੰਥ ਨਾਲ ਜਾਂ ਤੁਹਾਡੇ ਗੁਰੂ ਨਾਲ ਜਿਨ੍ਹਾਂ ਨੂੰ ਕੋਈ ਮਤਲਬ ਨਹੀਂ ਹੋਏਗਾ। ਕਹਿੰਦੇ ਜੇ ਤੁਸੀਂ ਸੁਚੇਤ ਹੋ ਗਏ ਸਿੱਖੋ, ਕਹਿੰਦੇ ਆਪਣੀ ਹੁੰਦੀ ਸਿੱਖੀ ਦਾ ਘਾਣ ਬਚਾ ਲਓਗੇ। ਜੇ ਤੁਸੀਂ ਅਵੇਸਲੇ ਹੋ ਗਏ, ਕਹਿੰਦੇ ਵੀ ਤੁਹਾਡੇ ਵਿੱਚ ਰਹਿ ਕੇ ਹੀ ਤੁਹਾਡਾ ਘਾਣ ਕਰੀ ਜਾਣਗੇ, ਤੁਸੀਂ ਕਹਿੰਦੇ ਕੁਝ ਬੋਲ ਵੀ ਨਹੀਂ ਸਕੋਗੇ, ਤੁਹਾਡੇ ਹਾਲਾਤ ਇਹ ਹੋ ਜਾਣਗੇ। ਮਾਝਾ ਪਿਸ ਜਾਏਗਾ, ਮਾਲਵਾ ਦੁਫਾੜ ਹੋ ਜਾਏਗਾ, ਦੁਆਬਾ ਦਲੀਆ ਹੋ ਜਾਏਗਾ, ਬੀਕਾਨੇਰ ਵਸੂ ਜੱਗ ਥਲੀਆ। ਇਹ ਜਿਹੜੀ ਭਵਿੱਖਬਾਣੀ ਹੈ ਨਾ ਸਤਿਗੁਰੂ ਨੇ ਇਹ ਵੀ ਕੀਤੀ ਹੈ। ਕਹਿੰਦੇ ਭਾਈ ਮਾਝਾ ਜਿਹੜਾ ਹੈ ਉਹ ਤਹਿਸ ਨਹਿਸ ਹੋ ਜਾਏਗਾ, ਮਾਲਵਾ ਦੁਫਾੜ ਹੋ ਜਾਏਗਾ, ਦੁਆਬਾ ਦਲੀਆ ਹੋ ਜਾਏਗਾ। ਕਹਿੰਦੇ ਭਾਈ ਜੇ ਕੁਝ ਬਚੇਗਾ ਤੇ ਕੁਝ ਹੋਰ ਬਚੇਗਾ। ਕਹਿੰਦੇ ਭਾਈ ਉਹ ਬਚਣਗੇ ਜਿਹੜੇ ਸਤਿਗੁਰੂ ਨਾਲ ਜੁੜੇ ਹੋਣਗੇ, ਜਿਹੜੇ ਪ੍ਰੋਪਰ ਪੂਰਨ ਤੌਰ 'ਤੇ। ਜਿਵੇਂ ਹੁਣ ਪਹਿਲਾਂ ਘੱਲੂਘਾਰੇ ਵਾਪਰੇ ਸਾਧ ਸੰਗਤ, ਕਿ ਇੱਕ ਇੱਕ ਦਿਨ ਦੇ ਵਿੱਚ ਵੱਡਾ ਵੱਡਾ ਜਿਹੜਾ ਹੈ ਉਹ ਸਿੱਖਾਂ ਦਾ ਘਾਣ ਕੀਤਾ ਗਿਆ, ਸਿੱਖਾਂ ਦੀ ਜਿਹੜੀ ਹੈ ਨਸਲਕੁਸ਼ੀ ਕੀਤੀ ਗਈ। ਅਤੇ ਸਾਧ ਸੰਗਤ ਉਹ ਸਿੱਖ ਸੀ ਜਿਹੜੇ ਆਪਣੇ ਤਨ ਪਿੰਡੇ 'ਤੇ ਹੰਢਾ ਗਏ। ਅੱਜ ਵਾਲੇ ਸਿੱਖਾਂ ਨੇ ਤਾਂ ਕਹਿ ਦੇਣਾ ਅਸੀਂ ਤੁਹਾਡੇ ਨਾਲ ਆ ਜੀ, ਸਾਨੂੰ ਕੋਈ ਧਰਮ ਨਾਲ ਮਤਲਬ ਨਹੀਂ, ਕੋਈ ਧਰਮ ਨਾਲ ਰਿਲੇਟਡ ਨਹੀਂ। ਕੋਈ ਵਿਰਲਾ ਹੋਏਗਾ ਜਿਹੜਾ ਗੁਰਸਿੱਖ ਬਾਣੀ ਪੜ੍ਹਨ ਵਾਲਾ, ਜਿਹਨੂੰ ਗੁਰੂ 'ਤੇ ਭਰੋਸਾ ਹੋਵੇ। ਪਰ ਜੇ ਅੱਜ ਗੱਲ ਕਰੀਏ ਸਾਡੇ ਜਿਹੜੇ ਪਹਿਲਾਂ ਆਗੂ ਬਣੇ ਹੋਏ ਨੇ ਨਾ, ਸਭ ਤੋਂ ਪਹਿਲਾਂ ਤਾਂ ਇਹ ਭੱਜਣਗੇ, ਕਹਿਣਗੇ ਜੀ ਸਾਨੂੰ ਛੱਡ ਦਿਓ, ਅਸੀਂ ਜੋ ਕੁਝ ਤੁਸੀਂ ਕਹੋਗੇ ਉਹ ਕਰ ਲਾਂਗੇ, ਜੋ ਕੁਝ ਤੁਸੀਂ ਕਹੋਗੇ। ਸਤਿਗੁਰੂ ਕਹਿੰਦੇ ਕਲਯੁੱਗ ਦੇ ਵਿੱਚ ਬੜਾ ਕੁਝ ਹੋਣਾ। ਕਲਯੁੱਗ ਦੇ ਵਿੱਚ ਕਹਿੰਦੇ ਤੁਸੀਂ ਆਹ ਚੀਜ਼ਾਂ ਨੋਟ ਕਰਿਓ, ਤੁਸੀਂ ਦੇਖੋਗੇ ਪਾਪ ਦੁਨੀਆ 'ਤੇ ਵੱਧ ਜਾਣਗੇ। ਧਰਤੀ ਦੇ ਉੱਪਰ ਕਹਿੰਦੇ ਭਾਰ ਜਿਹੜੇ ਲੋਕ ਉਹ ਹੋਣਗੇ, ਜਿਹੜੇ ਲੋਕ ਪਾਪ ਕਰਨਗੇ, ਕਹਿੰਦੇ ਭਾਰ ਵੱਧ ਜਾਣਗੇ, ਪਾਪਾਂ ਵਾਲੇ ਲੋਕ ਵੱਧ ਜਾਣਗੇ ਦੁਨੀਆ 'ਤੇ, ਧਰਮ ਕਿਤੇ ਨਹੀਂ ਹੋਏਗਾ, ਇੱਥੇ ਅਧਰਮ ਹੀ ਅਧਰਮ ਹੋਏਗਾ। ਅਤੇ ਸਤਿਗੁਰੂ ਮਹਾਰਾਜ ਕਹਿੰਦੇ ਕਹਿੰਦੇ ਇਹ ਗੱਲ ਕਹਿੰਦੇ ਭਾਈ ਜਿਹੜੇ ਮੱਤ ਬੁੱਧੀ ਲੋਕ ਹੋਣਗੇ ਉਹ ਤੁਹਾਡੇ ਤੇ ਹਾਵੀ ਹੋਣਗੇ ਤੇ ਚੰਗੇ ਲੋਕ ਕਹਿੰਦੇ ਇੱਥੇ ਉਹਨਾਂ ਨੂੰ ਖੰਘਣ ਤੱਕ ਨਹੀਂ ਦਿੱਤਾ ਜਾਏਗਾ। ਕਹਿੰਦੇ ਉਹਨਾਂ ਲੋਕਾਂ ਨੂੰ ਤਾਂ ਜਿੰਦਰੇ ਲਾ ਦਿੱਤੇ ਜਾਣਗੇ, ਉਹਨਾਂ ਲੋਕਾਂ ਨੂੰ ਤੇ ਬੰਦ ਕਰਕੇ ਰੱਖਿਆ ਜਾਏਗਾ। ਇੱਥੇ ਝੂਠ ਦਾ ਜਿਹੜਾ ਬੋਲਬਾਲਾ ਕਰਨ ਵਾਲੇ ਲੋਕ ਉਹਨਾਂ ਨੂੰ ਤੇ ਬਾਹਰ ਰੱਖਿਆ ਜਾਂਦਾ ਤੇ ਸਜ਼ਾਵਾਂ ਪੂਰੀਆਂ ਕਰਨ ਵਾਲੇ ਬੰਦੀ ਸਿੰਘਾਂ ਨੂੰ ਜਿਹੜਾ ਹੈ ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ ਵੀ, ਬਰੀ ਹੋਣ ਤੋਂ ਬਾਅਦ ਵੀ ਕੇਸਾਂ ਦੇ ਵਿੱਚੋਂ ਛੱਡਿਆ ਨਹੀਂ ਜਾਂਦਾ, ਉਹਨਾਂ ਨੂੰ ਜੇਲ੍ਹ ਦੇ ਵਿੱਚ ਹੀ ਰੱਖਿਆ ਜਾ ਰਿਹਾ ਹੈ, ਜੇਲ੍ਹਾਂ ਦੇ ਵਿੱਚ ਹੀ ਕੈਦ ਕੀਤਾ ਜਾ ਰਿਹਾ ਹੈ। ਦੇਖੋ ਇਨਸਾਫ, ਸਤਿਗੁਰੂ ਦੇ ਬੋਲ ਇੱਥੇ ਸੱਚ ਹੋਏ। ਸਤਿਗੁਰੂ ਕਹਿੰਦੇ ਰਿਸ਼ਤਿਆਂ ਦੇ ਵਿੱਚ ਕੜਵਾਹਟ ਆ ਜਾਏਗੀ, ਰਿਸ਼ਤੇ ਜਿਹੜੇ ਨੇ ਉਹ ਸਹੀ ਢੰਗ ਨਾਲ ਨਹੀਂ ਨਿਭਣਗੇ। ਅੱਜ ਰਿਸ਼ਤੇ ਜਿਹੜੇ ਨੇ ਟੁੱਟ ਰਹੇ ਨੇ, ਰਿਸ਼ਤਿਆਂ ਨੂੰ ਕੋਈ ਬਚਾ ਰਿਹਾ? ਕੋਈ ਨਹੀਂ ਬਚਾ ਰਿਹਾ। ਰਿਸ਼ਤੇ ਜਿਹੜੇ ਨੇ ਸਭ ਦੇ ਟੁੱਟਦੇ ਜਾ ਰਹੇ ਨੇ, ਰਿਸ਼ਤੇ ਹਰ ਕਿਸੇ ਦੇ ਟੁੱਟਦੇ ਜਾ ਰਹੇ ਨੇ, ਰਿਸ਼ਤੇ ਨੂੰ ਬਚਾਉਣਾ ਬੜਾ ਮੁਸ਼ਕਲ ਹੋ ਗਿਆ। ਕਹਿੰਦੇ ਭਾਈ ਔਰਤਾਂ ਜਿਹੜੀਆਂ ਨੇ ਆਪਣਾ ਸੰਗ ਸ਼ਰਮ ਉਹਨਾਂ ਦਾ ਗਹਿਣਾ ਹੈ, ਉਹ ਔਰਤਾਂ ਆਪਣਾ ਸਾਰਾ ਸੰਗ ਸ਼ਰਮ ਦਾ ਜਿਹੜਾ ਗਹਿਣਾ ਹੈ ਉਹ ਉਤਾਰ ਦੇਣਗੀਆਂ ਤੇ ਉਹ ਔਰਤਾਂ ਸਾਰਾ ਜਿਹੜਾ ਆਪਣਾ ਗਹਿਣਾ ਹੈ ਉਹਨੂੰ ਭਾਈ ਲੋਕਾਂ ਸਾਹਮਣੇ ਬਿਲਕੁਲ ਉਤਾਰ ਕੇ ਨਿਲਾਮ ਕਰ ਦੇਣਗੀਆਂ ਤੇ ਔਰਤਾਂ ਆਪਣੇ ਜਿਸਮ ਤੱਕ ਦੀ ਵੀ ਪਰਵਾਹ ਨਹੀਂ ਕਰਨਗੀਆਂ। ਤੇ ਅੱਜ ਉਹ ਸਾਰਾ ਕੁਝ ਹੁੰਦਾ ਹੈ, ਸਾਰਾ ਕੁਝ ਹੋ ਰਿਹਾ। ਸੋ ਗੁਰਮੁਖ ਪਿਆਰਿਓ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਲੜ ਲੱਗਣਾ ਤੇ ਸ਼ਬਦ ਨੂੰ ਪੜ੍ਹਨਾ, ਸ਼ਬਦ ਤੇ ਭਰੋਸਾ ਕਰਨਾ ਅੱਜ ਦੇ ਜੰਮੇ ਅੱਜ ਦੇ ਸਮੇਂ ਦੇ ਵਿੱਚ ਅਸੀਂ ਸਮਝੀਏ ਵੀ ਬਹੁਤ ਵੱਡੀ ਗੱਲ ਹੈ। ਜੇ ਅਸੀਂ ਇਹ ਕਰ ਰਹੇ ਹਾਂ ਤਾਂ ਬਹੁਤ ਵੱਡੀ ਗੱਲ ਹੈ, ਬਖਸ਼ਿਸ਼ ਵਾਲੀ ਗੱਲ ਹੈ। ਜੇ ਅਸੀਂ ਅੱਜ ਦੇ ਟਾਈਮ ਦੇ ਵਿੱਚ ਇਹ ਵੀ ਨਹੀਂ ਕਰ ਰਹੇ ਤੇ ਸਾਧ ਸੰਗਤ ਸਮਝ ਲਓ ਸਾਡੇ ਤੇ ਜਿਹੜੀ ਹੈ ਗੁਰੂ ਦੀ ਕਿਰਪਾ ਉਹ ਨਹੀਂ ਹੈ। ਅਸੀਂ ਗੁਰੂ ਘਰ ਜਾ ਰਹੇ ਹਾਂ, ਪਾਠ ਕਰ ਰਹੇ ਹਾਂ, ਸਿਮਰਨ ਕਰ ਰਹੇ ਹਾਂ, ਬੱਚੇ ਸਾਡੇ ਵਧੀਆ ਨੇ, ਔਲਾਦ ਵਧੀਆ ਹੈ, ਅਸੀਂ ਵਧੀਆ ਹਾਂ, ਕਿਸੇ ਦਾ ਮਾੜਾ ਨਹੀਂ ਕਰ ਰਹੇ, ਪੰਥ ਬਾਰੇ ਸੋਚ ਰਹੇ ਹਾਂ, ਸੋ ਪੰਥ ਦਰਦੀ ਅਸੀਂ ਹਾਂ। ਸੋ ਭਾਈ ਤੇ ਸਤਿਗੁਰੂ ਕਹਿੰਦੇ ਭਾਈ ਇਹ ਗੱਲ ਯਾਦ ਰੱਖੀ ਵੀ ਤੇਰਾ ਇੱਦੋਂ ਵਧੀਆ ਕੋਈ ਹੋਰ ਨਹੀਂ ਹੋ ਸਕਦਾ। ਤੇਰੇ ਕੋਲੇ ਚਾਰ ਛਿੱਲੜ ਵੀ ਹੈਗੇ ਨੇ ਪਰ ਤੇਰੇ ਕੋਲੇ ਹੰਕਾਰ ਨਹੀਂ, ਤੂੰ ਗੁਰੂ ਨਾਲ ਜੁੜਿਆ ਹੋਇਆ, ਨਾਮ ਲੈਣਾ, ਉਹਦਾ ਸ਼ੁਕਰਾਨਾ ਕਰਦਾ। ਕਹਿੰਦੇ ਭਾਈ ਇਹੀ ਸਭ ਤੋਂ ਵੱਡੀ ਸੇਵਾ ਆ ਤੇ ਕਹਿੰਦੇ ਸਮਝ ਵੀ ਤੇਰੇ ਕੋਲੇ ਸਤਿਗੁਰੂ ਦੀ ਖੁਸ਼ੀ ਹੈ। ਕਹਿੰਦੇ ਨਹੀਂ ਤੇ ਕਲਯੁੱਗ ਦਾ ਜਿਹੜਾ ਸਮਾਂ ਹੈ ਉਹਨੇ ਸਾਰਿਆਂ ਨੂੰ ਆਪਣੀ ਗ੍ਰਿਫਤ ਵਿੱਚ ਲੈ ਲਿਆ। ਕਹਿੰਦੇ ਗੁਰੂ ਦਾ ਨਾਮ ਤੇ ਛੱਡੋ, ਕਹਿੰਦੇ ਭਾਈ ਇੱਥੇ ਤੇ ਸਾਰੇ ਪਾਸੇ ਜਿਹੜਾ ਹੈ ਅਧਰਮ ਦਾ ਹੀ ਬੋਲਬਾਲਾ ਹੋ ਚੁੱਕਿਆ। ਕਹਿੰਦੇ ਇੱਥੇ ਧਰਮ ਕਿਸੇ ਕੋਲ ਹੈ ਨਹੀਂ, ਕਲਯੁੱਗ ਦੇ ਲੱਛਣ ਇਹ ਹੋਣਗੇ।